ਸਰ, guru Ravidas ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਹੈ ਜੀ ਮੇਰਾ ਤੇ ਮੈਂ ਤੇ ਇਹ ਕਹੂੰਗਾ ਵੀ ਸਤਿਗੁਰੂ Ravidas ਮਹਾਰਾਜ ਦੇ ਦੇਖੋ ਬਗਾਨਾ ਬਗਾਨਾ ਹੀ ਆ। ਅਸੀਂ ਕਿਰਾਏ ਦੇ ਮਕਾਨ 'ਚ ਕਿੰਨੀ ਦੇਰ ਰਵਾਂਗੇ? ਜੇ ਅਸੀਂ ਆਪਣਾ ਘਰ ਛੱਡ ਕੇ ਦੂਜੇ ਦੇ ਘਰ ਜਾਂਦੇ ਹਾਂ, ਅਖੀਰ ਸਾਨੂੰ ਆਪਣਾ ਘਰ ਪਿਆਰਾ ਆ ਵੀ ਆਪਣੇ ਘਰ 'ਚ ਆਉਣਾ ਚਾਹੀਦਾ। ਸਤਿਗੁਰੂ Ravidas ਮਹਾਰਾਜ ਦੀ ਬਾਣੀ ਨਾਲ ਜੁੜੋ, ਸਤਿਗੁਰੂ Ravidas ਮਹਾਰਾਜ ਦੇ ਜਿਹੜੇ ਸਿਧਾਂਤ ਆ ਸਦਾ ਉਹਨਾਂ ਦੇ ਸਿਧਾਂਤਾਂ ਨਾਲ ਜੁੜੋ।
ਮਤਲਬ ਅਗਰ ਅ, ਤੁਸੀਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ guru Ravidas ਮਹਾਰਾਜ ਜੀ ਦਾ ਦਰ ਛੱਡ ਕੇ ਕਿਸੇ ਹੋਰ ਦਰ ਤੇ ਨਾ ਜਾਓ, ਕਿਉਂਕਿ ਆਪਣਾ ਆਪਣੇ ਹੁੰਦਾ ਆ ਤੇ ਬੇਗਾਨਾ ਬੇਗਾਨਾ ਹੀ ਹੁੰਦਾ।
ਬਗਾਨਾ ਬਗਾਨੇ, ਹਾਂਜੀ।
ਸੋ ਸੰਗਤ ਜੀ, ਆਪਾਂ ਇਸ ਸਮੇਂ ਸਤਿਗੁਰੂ Ravidas ਮਹਾਰਾਜ ਜੀ ਦੇ ਜਨਮ ਸਥਾਨ ਦੀ ਜਿਹੜੀ ਪਵਿੱਤਰ ਧਰਤੀ ਹੈ kanshi ਸ਼ਹਿਰ ਦੇ ਵਿੱਚ ਆ। ਤੁਹਾਨੂੰ ਅੱਜ ਆਪਾਂ ਇੱਕ ਰੱਬ ਵਰਗੀ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ। ਰੱਬ ਵਰਗੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਬਹੁਤ ਹੀ ਵਧੀਆ ਇਨਸਾਨ ਹੈ, ਸਤਿਗੁਰੂ Ravidas ਮਹਾਰਾਜ ਦੇ ਰੰਗ ਵਿੱਚ ਰੰਗੇ ਹੋਏ ਆ। ਜਦੋਂ ਵੀ ਸਤਿਗੁਰੂ Ravidas ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਂਦਾ ਤੇ ਇਹਨਾਂ ਦੇ ਵੱਲੋਂ, ਸਰਦਾਰ ਜੀ ਉਹਨਾਂ ਦੇ ਵੱਲੋਂ ਜਿਹੜਾ ਇੱਥੇ ਲੰਗਰ ਲਗਾਇਆ ਜਾਂਦਾ ਆ, ਔਰ ਲਾਸਟ ਟਾਈਮ ਤੇ ਇਹਨਾਂ ਨੇ ਨਵੇਂ ਸਾਲ ਦੇ ਮੌਕੇ ਤੇ ਵੀ ਲਾਇਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਰ, ਕੀ ਹੈ ਆਪਣਾ ਨਾਮ ਜੀ?
ਜੀ ਮੇਰਾ ਨਾਮ ਰੂਪ ਚੰਦ ਹੈ ਜੀ।
ਔਰ ਕਿਹੜੇ ਸ਼ਹਿਰ ਤੋਂ, ਪੰਜਾਬ ਤੋਂ ਆਏ ਜੀ?
ਜੀ ਮੇਰਾ ਜ਼ਿਲ੍ਹਾ ਜਲੰਧਰ, ਪਿੰਡ ਸ਼ੇਖੇ ਆ ਜੀ ਮੇਰਾ।
ਸਰ, ਤੁਸੀਂ ਸਤਿਗੁਰੂ Ravidas ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜਿਹੜਾ ਲੰਗਰ ਲਗਾਇਆ ਆ, ਇਹ ਤੁਸੀਂ ਅ, ਪਹਿਲੀ ਵਾਰ ਲਗਾਇਆ ਜਾਂ ਕਿੰਨੀ ਵਾਰ ਅ, ਹੋ ਚੁੱਕਾ ਹੁਣ ਤੱਕ?
ਸ਼੍ਰੀਮਾਨ ਜੀ, ਦੋ ਹਜ਼ਾਰ ਇੱਕ ਤੋਂ ਜੀ ਲੰਗਰ ਸ਼ੁਰੂ ਕੀਤਾ ਸੀ, ਚਾਹ ਦਾ ਛੋਟਾ ਜਿਹਾ ਲੰਗਰ ਸ਼ੁਰੂ ਕੀਤਾ ਸੀ ਭੱਠੀਆਂ ਲਾ ਕੇ, ਲੇਕਿਨ ਅੱਜ ਤੁਸੀਂ ਦੇਖ ਰਹੇ ਹੋ ਕਿ ਅਣਗਿਣਤ ਸੰਗਤਾਂ ਜਿਹੜੀਆਂ ਸਤਿਗੁਰੂ Ravidas ਮਹਾਰਾਜ ਨੂੰ ਪਿਆਰ ਕਰਨ ਵਾਲੀਆਂ ਤੇ ਸਾਡੇ ਕੋਲ ਆ ਕੇ ਲੰਗਰ ਛਕ ਰਹੀਆਂ ਜੀ।
ਸਰ, ਇਹ ਜਿਹੜਾ ਲੰਗਰ ਲਗਾਉਣ ਦੀ ਪ੍ਰੇਰਣਾ ਆ, ਕਿਉਂਕਿ ਇਹ ਲੰਗਰ ਜਿਹੜਾ ਕੋਈ ਇੱਦਾਂ ਨਹੀਂ ਹੈਗਾ ਕਿ ਯਾਨੀ ਕਿ ਸੌ ਬੰਦੇ ਲਈ ਹੈ ਜਾਂ ਡੇਢ ਸੌ ਬੰਦੇ ਲਈ ਆ, ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਆਪਣੇ ਸਤਿਗੁਰੂ Ravidas ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਆਉਂਦੀ ਆ, ਔਰ ਐਡਾ ਵੱਡਾ ਅਰੇਂਜਮੈਂਟ ਤੁਸੀਂ ਕਿਵੇਂ ਕਰ ਲੈਂਦੇ ਆ ਜਾਂ ਤੁਹਾਨੂੰ ਪ੍ਰੇਰਣਾ ਕਿਵੇਂ ਮਿਲੀ ਇਸ ਚੀਜ਼ ਦੀ?
ਦੇਖੋ ਜੀ, ਸਤਿਗੁਰੂ Ravidas ਮਹਾਰਾਜ ਦੀ ਕਿਰਪਾ ਆ ਤੇ ਸਾਥੀ ਮੇਰੇ ਭਰਾ ਜਿਹੜੇ ਬੈ- ਕੋ- ਆ ਕੋਲ ਮੇਰੇ ਨਾਲ ਖੜ੍ਹੇ ਨੇ, ਇਹ ਸਾਰੇ ਮੇਰੇ ਨਾਲ ਸੰਗਤ ਵਿੱਚ ਸਹਿਯੋਗ ਕਰ ਰਹੇ ਨੇ ਔਰ ਸੇਵਾ ਕਰ ਰਹੇ ਨੇ।
ਔਰ ਕਿੰਨਾ ਕੁ ਜਦੋਂ ਆਪਾਂ ਸੰਗਤ ਦੀ ਸੇਵਾ ਕਰਦੇ ਹਾਂ, ਕਹਿੰਦੇ ਹੁੰਦੇ ਕਿ ਰੱਬ ਦੀ ਸੇਵਾ ਨਹੀਂ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਸਤਿਗੁਰੂ ਦੀ ਇਹ ਸੰਗਤ ਆ, ਔਰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਦੀ ਸੇਵਾਵਾਂ ਕਰਦੇ ਹੋ?
ਇਹ ਦੇਖੋ ਜੀ, ਸਤਿਗੁਰੂ Ravidas ਮਹਾਰਾਜ ਚਰਨਾਂ 'ਚ ਬੇਨਤੀ ਹੈ ਕਿ ਮਾਘ ਸੁਦੀ ਪੰਦਰਾਂ ਦੁਖੀਆਂ ਕੇ ਕਲਿਆਣ ਪ੍ਰਗਟ ਹੋਏ ਰਵਿਦਾ- ਰਵ- ਸਤਿਗੁਰੂ Ravidas ਮਹਾਰਾਜ ਜੀ। ਕਹਿੰਦੇ ਨੇ ਵੰਗਾਂ ਦਾ ਚੂੜਾ ਛਣਕਦਾ ਅੱਜ ਕ- ਮਾਂ ਕਲਸ਼ਾਂ ਦੇ ਵਿਹੜੇ, ਮਾਤਾ ਕਲਸ਼ਾਂ ਦੇ ਘਰ ਜਿਹੜਾ ਵੰਗਾਂ ਦਾ ਚੂੜਾ ਛਣਕ ਰਿਹਾ, ਧੀਆਂ ਭੈਣਾਂ ਬਹੁਤ ਹੀ ਚਾਅ ਨਾਲ ਆਪਣੇ ਪ੍ਰੋਗਰਾਮ ਦਾ ਆਨੰਦ ਮਾਣ ਰਹੀਆਂ ਜੀ।
ਸਰ, ਜਦੋਂ ਅਸੀਂ ਦੇਖਿਆ ਕਿ ਤੁਸੀਂ ਚਲੋ kanshi ਵਿੱਚ ਹਰ ਸਾਲ ਸੇਵਾਵਾਂ ਨਿਭਾਉਂਦੇ ਆ ਲਗਭਗ ਪਿਛਲੇ ਵੀਹ ਇੱਕੀ ਸਾਲਾਂ ਤੋਂ, ਇਹਦੇ ਇਲਾਵਾ ਵੀ ਤੁਸੀਂ ਅ, ਜਲੰਧਰ ਸ਼ਹਿਰ 'ਚ ਹੋ, ਪਰ ਅਸੀਂ ਦੇਖਿਆ ਕਿ ਜਦੋਂ ਵੀ ਕਿਤੇ ਕੋਈ ਸਮਾਜ ਉੱਤੇ ਕੋਈ ਭੀੜ ਪੈਂਦੀ ਆ ਜਾਂ ਕਿਸੇ ਦੀ ਕੋਈ ਹੈਲਪ ਦੀ ਜ਼ਰੂਰਤ ਹੁੰਦੀ ਆ, ਤੁਸੀਂ ਸਮਾਜਿਕ ਕਾਰਜ ਵੀ ਕਰਦੇ ਹੋ ਜੀ?
ਇਹ ਦੇਖੋ ਜੀ, ਮੇਰੇ ਨਾਲ ਹੁਣ ਇੱਥੇ ਬੀਬੀ ਇੱਥੇ ਆਈ ਸੀ ਪਿੰਡ ਇਹ ਕੰਗਰੋੜ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਉਹਨਾਂ ਨੂੰ ਦੇਖ ਕੇ ਮੈਨੂੰ ਯਾਦ ਆ ਗਿਆ ਕਿ ਇਹਨਾਂ ਦੇ ਪਿੰਡ ਦੇ ਵਿੱਚ ਸਤਿਗੁਰੂ Ravidas ਮਹਾਰਾਜ ਦਾ ਅੰਮ੍ਰਿਤ ਬਾਣੀ ਦਾ ਪ੍ਰਚਾਰ ਕਰਨ ਤੋਂ ਰੋਕਿਆ ਗਿਆ ਸੀਗਾ ਤੇ ਕਹਿੰਦੇ ਸੀ ਵੀ ਅਸੀਂ ਤੈਨੂੰ ਜੈ ਗੁਰਦੇਵ ਤੁਹਾਨੂੰ ਗੁਰਦੇਵ ਨਹੀਂ ਕਹਿਣਾ ਸੀ। ਅਸੀਂ ਬਹੁਤ ਸਾਰੀਆਂ ਸੰਗਤਾਂ ਦੇ ਨਾਲ ਇਕੱਠੇ ਇਕੱਠੇ ਹੋ ਕੇ ਅਸੀਂ ਉਹਨਾਂ ਦੇ ਪਿੰਡ ਗਏ ਸੀ।
ਵੀਡੀਓ ਵਾਇਰਲ ਹੋਈ ਸੀ ਜੀ। ਜੀ
ਸਤਿਗੁਰੂ ਸਾਡੇ ਜੀ ਸਾਧੂ ਸੰਪਤ ਸੁਸਾਇਟੀ ਦੇ ਪ੍ਰਧਾਨ ਨੇ ਸ੍ਰੀ ਕੁਲਵੰਤ ਰਾਮ ਜੀ ਭਰੋ ਮਜਾਰਾ, ਉਹਨਾਂ ਨੇ ਵੀ ਇਹਨਾਂ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਸਮਝੌਤਾ ਕਰਾਇਆ ਸੀ। ਅੱਜ ਮੈਂ ਆਪਣੀ ਬੀਬੀ ਨੂੰ ਮਿਲਿਆ ਸੀ, ਭੈਣ ਜੀ ਨੂੰ, ਮੈਂ ਭੈਣ ਜੀ ਤੁਹਾਡੇ ਪਿੰਡਾਂ ਦਾ ਕੀ ਹਾਲ ਆ? ਉਹ ਕਹਿੰਦੇ ਸਾਡੇ ਪਿੰਡਾਂ ਦਾ ਹਾਲ ਹੁਣ ਬਹੁਤ ਵਧੀਆ, ਮਾਹੌਲ ਬਹੁਤ ਕੁਝ ਸਹੀ ਆ।
ਕਿ ਸਾਰੀ ਸੰਗਤ ਜਿਹੜੀ ਆ ਪਿੰਡਾਂ ਦੇ ਵਿੱਚ ਅੰਮ੍ਰਿਤ ਬਾਣੀ ਨਾਲ ਜੁੜੀ ਹੋਈ ਹੈ।
ਸਰ, ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਹੈ ਜੀ ਮੇਰਾ ਤੇ ਮੈਂ ਤੇ ਇਹ ਕਹੂੰਗਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਦੇਖੋ ਬਗਾਨਾ ਬਗਾਨਾ ਹੀ ਆ। ਅਸੀਂ ਕਿਰਾਏ ਦੇ ਮਕਾਨ 'ਚ ਕਿੰਨੀ ਦੇਰ ਰਵਾਂਗੇ? ਜੇ ਅਸੀਂ ਆਪਣਾ ਘਰ ਛੱਡ ਕੇ ਦੂਜੇ ਦੇ ਘਰ ਜਾਂਦੇ ਹਾਂ, ਅਖੀਰ ਸਾਨੂੰ ਆਪਣਾ ਘਰ ਪਿਆਰਾ ਆ। ਵੀ ਆਪਣੇ ਘਰ 'ਚ ਆਉਣਾ ਚਾਹੀਦਾ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੁੜੋ, ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਸਿਧਾਂਤ ਆ ਸਦਾ ਉਹਨਾਂ ਦੇ ਸਿਧਾਂਤਾਂ ਨਾਲ ਜੁੜੋ।
ਮਤਲਬ ਅਗਰ ਅ, ਤੁਸੀਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਦਰ ਛੱਡ ਕੇ ਕਿਸੇ ਹੋਰ ਦਰ ਤੇ ਨਾ ਜਾਓ, ਕਿਉਂਕਿ ਆਪਣਾ ਆਪਣੇ ਹੁੰਦਾ ਆ ਤੇ ਬੇਗਾਨਾ ਬੇਗਾਨਾ ਹੀ ਹੁੰਦਾ।
ਬਗਾਨਾ ਬਗਾਨਾ।
ਸੋ ਬਹੁਤ
ਹਾਂਜੀ, ਮੇਰੇ ਮੇਰੇ ਵੱਲੋਂ ਸਾਰੇ ਸਮਾਜ ਨੂੰ ਇਹੀ ਬੇਨਤੀ ਆ ਵੀ ਜਿਹੜੇ ਤੁਸੀਂ ਸੱਜੇ ਖੱਬੇ ਜਾਂਦੇ ਹੋ ਜਾਂ ਤੁਸੀਂ ਹੋਰ ਪਾਸੇ ਜੇ ਪਹਾੜਾਂ ਨੂੰ ਜਾ ਕੇ ਲੰਗਰ ਲਾਉਂਦੇ ਆ, ਕਿਤੇ ਗੁਰੂ ਘਰ ਆ ਕੇ ਵੀ ਲਾਓ, ਕਿ ਪਿੰਡਾਂ ਵਿੱਚ ਪ੍ਰਭਾਤ ਫੇਰੀ ਨੂੰ ਤਾਂ ਹਰ ਕੋਈ ਚਾਹ ਪਿਲਾਉਂਦਾ, ਪ੍ਰਭਾਤ ਫੇਰੀ ਨੂੰ ਹਰ ਕੋਈ ਪਕੌੜੇ ਖਲਵਾਉਂਦਾ, ਲੇਕਿਨ ਮੈਂ ਇਹੀ ਬੇਨਤੀ ਕਰੂੰਗਾ ਇਸ ਗੁਰੂ ਘਰ ਦੇ ਵਿੱਚ ਆ ਕੇ ਜ਼ਰੂਰ ਆ ਕੇ ਆਪਣਾ ਤਿਲ ਫੁੱਲ ਦੇ ਨਾਲ ਸੇਵਾ ਕਰੋ।
ਬਹੁਤ ਬਹੁਤ ਧੰਨਵਾਦ ਜੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਹਰ ਸਾਲ ਜਿਹੜਾ ਲੰਗਰ ਲਗਾਇਆ ਜਾਂਦਾ ਹੈ ਤੇ ਆਓ ਆਪਾਂ ਤੁਹਾਨੂੰ ਲੰਗਰ ਦੀਆਂ ਤਸਵੀਰਾਂ ਵੀ ਦਿਖਾ ਦਈਏ ਥੋੜ੍ਹੀ ਜਿਹੀਆਂ। ਤੇ ਦੇਖ ਸਕਦੇ ਹਾਂ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ, ਸੰਗਤਾਂ ਆਉਂਦੀਆਂ ਆ, ਦੇਖ ਸਕਦੇ ਹਾਂ ਅ, ਕਾਫੀ ਜਿਹੜੀਆਂ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਆ, ਅ, ਜਿਹੜੀ ਸੰਗਤ ਜਿਹੜੀ ਲੰਗਰ ਵੀ ਛਕਦੀ ਪਈ ਆ। ਬਹੁਤ ਵਧੀਆ ਗੱਲ ਹੈ ਕਿ ਵੀ, ਅ, ਬਹੁਤ ਵਧੀਆ ਪਰਿਵਾਰ ਹੈ ਜਿਨ੍ਹਾਂ ਦੇ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ। ਦੇਖ ਲਓ, ਅ, ਲੰਗਰ ਵਿੱਚ ਜਿਹੜੀਆਂ ਹਰ ਇੱਕ ਪ੍ਰਕਾਰ ਦਾ ਜਿਹੜਾ ਖਾਣਾ, ਚੌਲ, ਸਬਜ਼ੀ, ਦਾਲ, ਰੋਟੀ, ਹਰ ਇੱਕ ਚੀਜ਼ ਜਿਹੜੀ ਇੱਥੇ ਮਿਲਦੀ ਆ। ਤੇ ਬੜੇ ਮਾਣ ਵਾਲੀ ਗੱਲ ਹੈ ਸੰਗਤ ਜੀ ਕਿ ਜਲੰਧਰ ਦੀ ਧਰਤੀ ਤੋਂ ਇਹ ਸਾਡੇ ਵੱਡੇ ਵੀਰ ਜਿਹੜੇ ਆ ਕੇ ਆ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਉੱਤੇ ਆਪਣੀ ਸੇਵਾਵਾਂ ਨਿਭਾਉਂਦੇ ਆ। ਸੋ ਜੈ ਗੁਰਦੇਵ, ਧੰਨ ਗੁਰਦੇਵ ਜੀ।